ਕੋ ਮੈਂ ਜਿਹੜੀਆਂ ਗੱਲਾਂ ਕੀਤੀਆਂ ਸੀ ਕੱਲ ਮੈਂ ਸ਼੍ਰੀ ਪਟਨਾ ਸਾਹਿਬ ਸਾਡੇ ਪਵਿੱਤਰ ਸਥਾਨ ਉੱਥੇ ਦੇ ਬਹੁਤ ਸਿੱਖ ਸੰਗਤ ਨਾਲ ਗੱਲ ਕੀਤੀ ਉਦੋਂ ਬਾਅਦ ਮੈਂ ਭਾਗਲਪੁਰ ਬਹੁਤ ਸਾਡੀ ਸਿੱਖ ਸੰਗਤਾਂ ਨਾਲ ਗੱਲ ਕਰ ਰਿਹਾ ਸੀ ਤੇ ਉੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਪਟਨਾ ਸਾਹਿਬ ਤੋਂ ਜਾ ਰਹੇ ਸੀ ਆਸਾਮ ਦੇ ਵੱਲ ਨੂੰ ਗੰਗਾ ਜੀ ਦੇ ਕਿਨਾਰੇ ਤੇ ਉੱਥੇ ਉਹ ਤਕਰੀਬਨ 40 ਦਿਨ ਉਹ ਰੁਕੇ ਤੇ ਜਦੋਂ ਮੈਂ ਉੱਥੇ ਮੱਥਾ ਟੇਕਣ ਗਿਆ ਤੇ ਉੱਥੇ ਉਹ ਸਾਰੇ ਵੀ ਜਿਹੜੇ ਉੱਥੇ ਦੇ ਸਿੱਖ ਸੀ ਤੇ ਮੀਡੀਆ ਵੀ ਉਹ ਮੈਨੂੰ ਇਸ ਗੱਲ 'ਚ ਪੁੱਛਣ ਲੱਗੇ ਵੀ ਜੀ ਅਸੀਂ ਤਾਂ ਇੱਥੇ ਭਾਗਲਪੁਰ 'ਚ ਰਹਿ ਰਹੇ ਹਾਂ ਤੇ ਇੱਥੋਂ 65 ਕਿਲੋਮੀਟਰ ਅੱਗੇ ਤਕਰੀਬਨ 14 ਤੋਂ 15 ਗੁਰਦੁਆਰੇ ਇਤਿਹਾਸਿਕ ਨੇ ਬਿਹਾਰ ਦੇ ਵਿੱਚ ਹੀ ਤੇ ਪਟਨਾ ਸਾਹਿਬ ਤੋਂ ਤੁਸੀਂ ਆ ਰਹੇ ਹੋ ਸਾਨੂੰ ਜਿਹੜਾ ਇਹ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਏ ਜਾਕੀ ਬਾਹਰ ਲਈ ਤਰਤੀਜ ਵੀ ਆ ਅਸੀਂ ਤੁਹਾਡੇ ਵਿੱਚ ਖੜੇ ਆ ਤੁਹਾਨੂੰ ਅਸੀਂ ਰੇਲਵੇ ਸਟੇਸ਼ਨ ਤੇ ਸਭ ਨੇ ਜਕਾਰੇ ਛੱਡੇ ਉਹਦੇ ਵਿੱਚ ਸਭ ਜਾਤ ਪ੍ਰਾਦਰੀਆਂ ਦੇ ਸੀ ਬੋਲੇ ਸੁਨਿਹਾਲ ਦੇ ਜਦੋਂ ਜਕਾਰੇ ਛੱਡੇ ਸਾਰਿਆਂ ਨੇ ਲਾਇ ਵਿੱਚ ਉੱਤੇ ਚਾਹੇ ਕੋਈ Hindu ਸੀ ਚਾਹੇ ਕੋਈ ਮੁਸਲਮਾਨ ਸੀ ਚਾਹੇ ਕੋਈ ਇਸਾਈ ਸੀ ਤੇ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ ਕਿਸੇ ਨੇ ਅੱਜ ਤੱਕ ਸਾਡੇ ਰੋਜ਼ ਲੰਗਰ ਚੱਲਦੇ ਸਮੇਂ ਤੇ ਸਾਡੇ ਲੰਗਰਾਂ ਸੇਵਾ ਕਰਨ ਆਉਂਦੇ ਆ ਲੰਗਰ ਛਕਣ ਆਉਂਦੇ ਆ ਕਿਸੇ ਨੇ ਸਾਨੂੰ ਰੋਕਿਆ ਨਹੀਂ ਸੋ ਇੱਕ ਵੀ ਕੋਈ ਸਿੱਖ ਵੀ ਜਿਹਨੂੰ ਦੇਸ਼ ਦੇ ਵਿੱਚ ਪਗੜੀ ਮੰਨੋ ਰੋਪਿਆ ਹੋਵੇ ਦਾੜੀ ਰੱਖਣ ਨੂੰ ਰੋਕਿਆ ਹੋਵੇ ਗੁਰਦੁਆਰੇ ਜਾਣ ਨੂੰ ਰੋਕਿਆ ਹੋਵੇ ਤੇ ਉਦੋਂ ਬਾਅਦ ਚਲੋ ਇਹ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕਹੀ ਵੀ ਯਾਰ ਇਹ ਮਾਹੌਲ ਬਹੁਤ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਸਿੱਖ ਤਾਂ ਬੜੇ ਪੂਰੇ ਅਮਨ ਸ਼ਾਂਤੀ ਨਾਲ ਰਾਜ ਕਰ ਰਹੇ ਆ ਚਲੋ ਸਾਡੀ ਸ਼ਾਨ ਆ ਦੇਸ਼ ਸਾਡਾ ਏ ਯਾਰ ਕਿਸੇ ਦਾ ਦੇਸ਼ ਏ ਸਿੱਖਾਂ ਦਾ ਦੇਸ਼ ਜਿਵੇਂ ਬਾਕੀ ਸਾਰਿਆਂ ਦਾ ਦੇਸ਼ ਤੇ راہુલ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ ਕਿਉਂਕਿ ਬਿਹਾਰਲੇ ਸਟੇਟਾਂ ਦੇ ਵਿੱਚ ਐਸਾ ਮਾਹੌਲ ਨਾ ਬਣੇ ਸਿੱਖਾਂ ਲਈ ਉਦੋਂ ਬਾਅਦ ਮੈਂ ਜਦੋਂ ਮੈਂ ਪਹੁੰਚਿਆ ਰਾਤ ਤੇ ਮੈਂ ਉਦੋਂ ਬਾਅਦ ਆ ਜਿਹੜੇ ਏਜੰਟ ਨੇ راہુલ ਗਾਂਧੀ ਦੇ ਖਾਸ ਤੌਰ ਤੇ ਪੰਜਾਬ ਦੇ ਜਿਹਦੇ ਵਿੱਚ ਇਹ ਰਾਜਾ ਵੜਿੰਗ ਜਿਹੜੇ ਉੱਥੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਮੈਂ ਹਜੇ ਢੀੜੀ ਪੰਜਾਮੀ ਵਾਲਿਆਂ ਨੂੰ ਮੈਂ ਸਤਿਕਾਰ ਕਰਦਾ ਵੱਡੇ ਆ ਮੈਂ ਜੀ ਨਹੀਂ ਵੀ ਹਜੇ ਵੀ ਜਿਓ ਅੱਗੇ ਉਹਨਾਂ ਦੀ ਜੇ ਨਹੀਂ ਉਹ ਹਟਣਗੇ ਭਾਈ ਫਿਰ ਜੇ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦਾ ਵੀ ਹਿਸਾਬ ਕਰ ਲਾਂਗੇ ਕੋਈ ਗੱਲ ਨਹੀਂ ਉਹ ਤਾਂ ਸਭ ਦਾ ਹੀ ਹੁੰਦਾ ਏ ਪਰ ਮੈਂ ਅੱਜ ਬੜਿੰਗਸਰ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹਨਾ ਤੁਸੀਂ ਬਾਰ-ਬਾਰ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਕਦੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਕਦੋਂ ਜਾਣਦਾ ਮੇਰੇ ਕੋਲ ਸਾਰਾ ਹੀ ਤੁਹਾਡੇ ਪੋਤੜੇ ਮੇਰੇ ਮੂਰੇ ਹੀ ਤੁਸੀਂ ਮੈਂ ਤੁਹਾਨੂੰ ਦੇਖਦਾ ਰਿਹਾ ਨਾ ਇਹਦੇ ਕੋਈ ਭੁਲੇਖੇ 'ਚ ਨਾ ਰਹੋ ਅੱਜ ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ ਪਰ ਮੈਨੂੰ ਪਤਾ ਏ ਸਾਰੇ ਉਦੋਂ ਬਾਅਦ ਜੇ ਮੈਂ ਗੱਲ ਕਰਾਂ ਤੁਸੀਂ ਬਾਰ-ਬਾਰ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਵੀ ਮੈਂ ਲੁਧਿਆਣੇ ਆ ਕੇ ਇਲੈਕਸ਼ਨ ਆ ਜਿਹੜੀ ਜਿੱਤਿਆਂ ਹੈ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਤੌਰ ਕਾਂਗਰਸੀਆਂ ਨੂੰ ਮੈਂ ਤੇ ਆਪਣੇ ਬੀਜੇਪੀ ਵਾਲਿਆਂ ਸਾਰਿਆਂ ਨੂੰ ਮੈਂ ਦੱਸਣਾ ਚਾਹਣਾ ਇਹਨਾਂ ਬਾਰੇ ਇਹ ਬਲਿੰਗ ਸਾਹਿਬ ਬਾਰੇ ਇੱਕ ਇਹਨਾਂ ਨੇ ਜ਼ਿਕਰ ਸਾਡੇ ਪਰਿਵਾਰ ਦਾ ਵੀ ਕੀਤਾ ਗੁਰਕੀਰਤ ਸਿੰਘ ਦਾ ਕੀਤਾ ਮੇਰਾ ਕੀਤਾ ਹੁਣ ਮੈਂ ਤੁਹਾਨੂੰ 2008 ਦੀ ਗੱਲ ਸੁਣਾਉਣਾ ਰਾਹੁਲ ਗਾਂਧੀ ਜੀ ਜਦੋਂ ਆਏ ਸਿਆਸਤ ਚ ਇੱਕ ਉਹਨਾਂ ਨੇ ਇਹ ਕਿਹਾ ਵੀ ਇਨਰ ਡੈਮੋਕ੍ਰੇਸੀ ਲੋਕਤੰਤਰ ਪਾਰਟੀ ਚ ਬਹਾਲ ਕਰਨਾ ਉਹੀ ਬੰਦਾ ਕੁਝ ਬਣੂਗਾ ਜਿਹੜਾ ਬੰਦਾ ਇਲੈਕਸ਼ਨ ਜਿੱਤੂ ਪਾਰਟੀ ਦੀ ਤੇ ਜੀ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਪੰਜਾਬ ਤੋਂ 2008 ਚ ਮੈਂਬਰਸ਼ਿਪ ਤੋਂ ਕਰਤੀ ਉਹ ਮੈਂਬਰਸ਼ਿਪ ਕੀਤੀ ਸ਼ੁਰੂ ਵੀ 35 ਸਾਲ ਤੋਂ ਥੱਲੇ ਥੱਲੇ ਇਲੈਕਸ਼ਨਾਂ ਹੋਣਗੀਆਂ ਕੋਈ ਵੀ ਉਹ ਚ ਪਾਰਟਿਸਪੇਟ ਕਰ ਸਕਦਾ ਇਹ ਚ ਮੈਂ ਤਾਂ ਬਿਲਕੁਲ ਸਾਡਾ ਵੱਡੇ ਭਰਾ ਗੁਰਕੀਰਤ ਸਿੰਘ ਹਰੇਕ ਨੇ ਸਿਆਸਤ ਚ ਆਉਣਾ ਨਹੀਂ ਹੁੰਦਾ ਉਹ ਪੋਲਿਟਿਕਸ ਕਰਦੇ ਸੀ ਅਸੀਂ ਉਹਨਾਂ ਦੇ ਨਾਲ ਸੱਜੀ ਖੱਬੀ ਬਾਹ ਬਣ ਕੇ ਰਹਦੇ ਸੀ ਨਾਲ ਕੰਮ ਕਰਦੇ ਸੀ ਇਹ ਜਿਹੜੇ ਰਾਜਾ ਬਿੰਦਕ ਸਾਹਿਬ ਨੇ ਇਹ ਉਦੋਂ ਪਹਿਲਾਂ ਗੁਰਕੀਰਤ ਯੂਥ ਕਾਂਗਰਸ ਸੀਗੇ ਮੈਂ ਇੱਕ ਸਪਾਈ ਦੇ ਤੌਰ ਤੇ ਕੰਮ ਕਰਦਾ ਸੀ ਕੋਈ ਅਹੁਦੇ ਪਿੱਛੇ ਨਹੀਂ ਤੇ ਉਹ ਇਲੈਕਸ਼ਨ راہુલ ਗਾਂਧੀ ਨੇ ਜਦੋਂ ਰੱਖ ਲਈ 2008 ਚ ਇਹ ਪਹਿਲਾ ਯੂਥ ਕਾਂਗਰਸ ਆਈਵਾਈਸੀ ਦੇ ਵਿੱਚ ਇੰਡੀਅਨ ਯੂਥ ਕਾਂਗਰਸ ਦੇ ਵਿੱਚ ਉਰੇ ਸਪੋਕਸਪਰਸਨ ਸੀ ਰਾਜਾ ਬਲਿੰਗ ਸਾਹਿਬ ਤੇ ਖਜ਼ਾਨਚੀ ਸਾਡੇ ਸਾਡੇ ਮਿੱਤਰ ਸੁਖਪਾਲ ਭੁੱਲਰ ਨੇ ਜਿਹੜੇ ਉਹ ਖਜ਼ਾਨਚੀ ਸੀ ਤੇ অশੋਕ ਤਵਰ ਆ ਜਿਹੜੇ ਉਹ ਪ੍ਰਧਾਨ ਸੀ ਉਹ ਵੀ ਅੱਜ ਵੀ ਜੀਪੀਚ ਨੇ ਜਿਹੜੇ ਉਸ ਵੇਲੇ ਆਏ ਵੇ ਸੀ ਪ੍ਰਧਾਨ ਸੀ ਤੇ ਉਸ ਵੇਲੇ ਜਦੋਂ ਇਲੈਕਸ਼ਨ ਲੱਖ ਲਈ ਮੈਂਬਰਸ਼ਿਪ ਸ਼ੁਰੂ ਹੋ ਗਈ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਈਵਾਈਸੀ 'ਚ ਬੈਠੇ ਜਿਹੜੇ ਇਹ ਸਾਰਾ ਜਿਹੜੇ ਸ਼ੁਨਯੰਤਰ ਰਚ ਰਹੇ ਸੀ ਉੱਥੇ ਵੀ ਵੋਟਾਂ ਪਵਾ ਦੇ ਲਈ ਵੋਟਾਂ 'ਚ ਜਿੱਤਾਂ ਆਪ ਹੀ ਜਾਏ। ਵਿੱਚ ਹੀ ਇਹ ਰਾਹੁਲ ਗਾਂਧੀ ਵਿੱਚ ਹੀ ਇਹਨਾਂ ਦਾ ਉਹ ਦੋ ਉਸ ਵੇਲੇ ਦੇ ਪ੍ਰਧਾਨ ਇਹ ਤਿਆਰੀ ਕਰਕੇ ਆ ਗਏ ਜੀ। ਇਹਨਾਂ ਨੇ ਦੇਖਿਆ ਵੀ ਇਹ ਲੋਕਪ੍ਰਿਅਤਾ ਕਿਹਦੀ ਹੈ ਤਾਂ ਗੁਰਕੀ ਰੰਦੀ ਹੈ ਉਹਦੇ ਹੱਥਾਂ ਗਿਆ ਸੀ ਤਾਂ ਇਲੈਕਸ਼ਨ ਪੰਜਾਬ 'ਚ ਕਰਾਈ ਪਹਿਲਾ ਸੂਬਾ ਬਣਾਇਆ ਇੱਥੇ ਰਲ ਕੇ ਦਿੱਲੀ ਬਹਿ ਕੇ ਆਏ ਆਈਵਾਈਸੀ 'ਚ ਤੇ ਜੇ ਸਾਡਾ ਅਸੀਂ ਉਹਨਾਂ ਜਿੱਤੇ ਤੇ ਫਿਰ ਇਲੈਕਸ਼ਨ ਕਰਾਉਣ ਦਾ ਕੀ ਮਤਲਬ ਰਾਹੁਲ ਗਾਂਧੀ ਦੇ ਮੂਰੇ ਜਿਹੜੇ ਅਸੀਂ ਰੋਜ਼ ਹੀਰੋ ਮੰਨਦੇ ਆ ਵੀ ਤੁਸੀਂ ਤਾਂ ਆਏ ਵਾਏ ਸੀ ਪ੍ਰਧਾਨ ਇੱਥੇ ਦੇ ਸਭ ਤੋਂ ਨੇੜੇ ਹੋ ਤੇ ਜਾ ਕੇ ਪੰਜਾਬ ਚ ਇਲੈਕਸ਼ਨ ਹਾਰ ਗਏ ਇੱਥੇ ਤੁਸੀਂ ਤਾਂ ਦੇਸ਼ ਦੇ ਜਿਹੜੇ ਸਪੋਕਸਪਰਸਨ ਬੜੇ ਹੋਏ ਜਾਂ ਜਨਰਲ ਸੈਕਟਰੀ ਬਣੇ ਹੋਏ ਇਹਨਾਂ ਨੇ ਦੇਖਿਆ ਵੀ ਗੁਰਕੀਰਤ ਸਾਹਿਬ ਦੀ ਵੱਡੇ ਭਰਾ ਮੇਰੇ ਦੀ ਵੀ ਉਮਰ ਜਿਹੜੀ ਉਹ 35 ਸਾਲ ਟੱਪਦੀ ਕਦੋਂ ਆ ਇਹਨਾਂ ਨੂੰ ਉਹਨਾਂ ਦੇ ਦੋ ਮਹੀਨੇ ਪਏ ਸੀ 35 ਸਾਲ ਤੋਂ ਉਮਰ ਟੱਪਣ ਦੀ ਜਿਹੜੀ ਇਲੈਕਸ਼ਨ ਡੇਟ ਸੀ ਉਹ ਇਲੈਕਸ਼ਨ ਇਹਨਾਂ ਨੇ ਇਲੈਕਸ਼ਨ ਡੇਟ ਨਿਗਾਹਤੀ ਉਹ 2 ਮਹੀਨੇ ਆ ਜਿਹੜੇ ਉਹ ਵੱਡੇ ਹੋਗੇ ਤੇ ਇਲੈਕਸ਼ਨ 2 ਮਹੀਨੇ ਲੇਟ ਕਰਦੀ ਉਹ ਇਲੈਕਸ਼ਨ ਲੜ ਨਹੀਂ ਸਕੀ ਇਹ ਇਹ ਬੜੇ ਖੁਸ਼ ਤਾੜੀਆਂ ਮਾਰਨ ਕਿਉਂਕਿ ਹਮੇਸ਼ਾ ਹੀ ਛੜਯੰਤਰੀ ਰਹੀ ਆ ਇਹ ਮਨਜ ਤੇ ਜੀ ਇਹ ਇਲੈਕਸ਼ਨ ਇਹਨਾਂ ਨੇ ਕਰਵਾ ਦਿੱਤੇ ਬੇ ਹੁਣ ਗੁਰਕੀਰਤ ਸਿੰਘ ਤਾਂ ਪਾਰਟ ਉਹ ਮਜ਼ਬੂਤ ਸੀ ਉਹ ਹੁਣ ਉਮਰ ਨਹੀਂ ਹੈ ਇਲੈਕਸ਼ਨ ਨਹੀਂ ਲੜ ਸਕਣਗੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਮੈਂ ਵੀ ਮੈਂਬਰ ਆ ਯੂਥ ਕਾਂਗਰਸ ਦਾ ਬਣਿਆ ਹੋਇਆ ਜਦੋਂ ਇਲੈਕਸ਼ਨ ਆ ਗਈ ਇਲੈਕਸ਼ਨ ਸ਼ੁਰੂ ਹੋ ਗਈ ਮੈਂਬਰਸ਼ਿਪ ਤੇ ਬਾਅਦ ਜਿਹਨਾਂ ਨੂੰ ਪਤਾ ਲੱਗਿਆ ਵੀ ਇਧਰ ਅਮਿਤ ਬਿੱਟੂ ਵੀ ਕਿਉਂਕਿ ਅਸੀਂ ਵੀ ਪਰਿਵਾਰ 'ਚ ਸੋਚਿਆ ਵੀ ਇਲੈਕਸ਼ਨ ਨਹੀਂ ਛੱਡਣੀ ਇਲੈਕਸ਼ਨ ਅਸੀਂ ਜਿੱਤਾਂਗੇ ਇਲੈਕਸ਼ਨ ਸਾਨੂੰ ਮਾਣ ਸੀ ਆਪਣੇ ਤੇ ਇਲੈਕਸ਼ਨ ਜਦੋਂ ਅਸੀਂ ਲੜਨ ਲੱਗੇ ਤੇ ਸ਼ੁਰੂ ਹੋ ਗਈ ਮੈਂਬਰਸ਼ਿਪ ਜੀ ਇਹਨਾਂ ਨੂੰ ਫੇਰ ਹੱਥਾਂ ਪੈਰਾਂ ਦੀ ਪੈ ਗਈ ਜੇੰਟਾਂ ਨੂੰ ਉੱਤੇ ਤੱਕ ਇਹਨਾਂ ਦੇ ਜਿਹੜੇ ਸਾਰੇ ਆਈ ਬਾਈ ਸੀ ਰਾਹੁਲ ਗਾਂਧੀ ਤੱਕ ਵੀ ਕਰੀਏ ਕੀ ਹੁਣ ਇਹਨਾਂ ਨੇ ਕੀ ਕੀਤਾ ਇਲੈਕਸ਼ਨ ਪਹਿਲਾਂ ਜਦੋਂ ਮੇਰਾ ਹਜੇ ਪਤਾ ਨਹੀਂ ਸੀ ਲੁਧਿਆਣਾ ਇਲੈਕਸ਼ਨ ਰੱਖੀ ਵੀ ਸਭ ਤੋਂ ਸੈਂਟਰ ਲੁਧਿਆਣਾ ਪੈਂਦਾ ਪੰਜਾਬ 'ਚ। ਇਹੀ ਰਾਜਾ ਬੜਿੰਗ ਨੇ ਕਰਕੇ ਚਿੱਠੀਆਂ ਲਿਖ ਕੇ ਵੀ ਲੁਧਿਆਣਾ ਤਾਂ ਇਹਦਾ ਜ਼ਿਲ੍ਹਾ ਜੀ ਜੇ ਉਰੇ ਲੁਧਿਆਣੇ ਇਲੈਕਸ਼ਨ ਹੋਗੀ ਤਾਂ ਜੀ ਇਹ ਤਾਂ ਸਾਰੇ ਉਰੇ ਫਿਰ ਜਿੱਤ ਜੂ। ਫਿਰ ਜੀ ਉਹ ਜਲੰਧਰ ਕਰਤੀ। ਕਹਿੰਦੇ ਨਹੀਂ ਨਹੀਂ ਜਲੰਧਰ ਵੀ ਹਜੇ ਲੁਧਿਆਣੇ ਦੇ ਨੇੜੇ ਆ ਜੀ ਉਰੇ ਜਲੰਧਰ ਵੀ ਅਸੀਂ ਤਾਂ ਇਲੈਕਸ਼ਨ ਲੜੀ ਆ। ਸਰਦਾਰ ਬਿਆਨ ਸਿੰਘ ਜੀ ਉੱਥੋਂ ਅਸੀਂ ਵਿਧਾਨ ਸਭਾ ਤੇਜਪ੍ਰਕਾਸ਼ ਜੀ ਉੱਥੋਂ ਇਹਨਾਂ ਨੇ ਕਿਹਾ ਜੀ ਇੱਥੋਂ ਵੀ ਇਹ ਤਾਂ ਇਲੈਕਸ਼ਨ ਲੜਿਆ ਇੱਥੇ ਵੀ ਇਹਨ ਇਹ ਕਹਿੰਦੇ ਜੀ ਬਾਰਡਰ ਤੇ ਲੈ ਜਾਓ ਸ਼੍ਰੀ ਅਮਰਸਰ ਸਾਹਿਬ ਰਾਤੋਂ ਰਾਤ ਕਿੰਨਾ ਲੋਕਾਂ ਨੂੰ ਡੈਲੀਗੇਟ ਸੀ ਤਕਰੀਬਨ 2300 ਮੈਨੂੰ ਲੱਗਦਾ ਉਸ ਵੇਲੇ ਡੈਲੀਗੇਟ ਸੀ ਸਾਰੇ ਪੰਜਾਬ ਦੇ ਵਿੱਚ ਤੇ ਉਹ ਹਰੇਕ ਬਲੌਕ ਚ ਹਰ ਬਲੌਕ ਜਿਵੇਂ ਆਪਣੇ ਕਾਂਗਰਸ ਪਾਰਟੀ ਦੇ ਦੋ ਦੋ ਬਲੌਕ ਨੇ ਅ ਅੱਗੇ ਹੁੰਦੇ ਸੀ ਹੁਣ ਸਿਸਟਮ ਵੀ ਚੇਂਜ ਵੀ ਹੋ ਗਏ ਦੋ ਬਲੌਕ ਚ 14-14 ਜਿਹੜੇ ਉਹ ਡੈਲੀਗੇਟ ਜਿਹੜੇ ਬਣੇ ਸੀ ਤਕਰੀਬਨ 23-2400 ਫੋ ਡੈਲੀਗੇਟਸ ਸਾਰੇ ਪੰਜਾਬ ਦਾ ਜਿਹਨੇ ਵੋਟ ਪਾਉਣਾ ਸੀ ਅੱਜ ਮੈਂ ਆਪਣੀ ਉਹ ਮੈਂ ਖਬਰ ਕੱਢ ਰਿਹਾ ਸੀ ਜਦੋਂ ਇਹ ਮੈਂ ਮੇਰੀ ਜਿੱਤ ਉੱਥੇ ਚਲੋ ਉੱਥੇ ਮੈਂ ਪਹਿਲਾਂ ਆ ਜਾ ਬਈ ਉਹ ਮੈਨੂੰ 929 ਵੋਟਾਂ ਪਈਆਂ ਸੀ ਇਹਨਾਂ ਨੂੰ ਕੁਝ 400 ਕੁਝ ਪਈਆਂ ਸੀ ਉਦੋਂ ਵੋਟਾਂ ਤੇ ਚਲੋ ਉੱਥੇ ਮੈਂ ਬਾਅਦ ਚਾਉਣਾ ਜਦੋਂ ਇਲੈਕਸ਼ਨ ਅੰਮ੍ਰਿਤਸਰ ਸਾਹਿਬ ਰੱਖ ਲਈ ਤੇ ਰਾਹੁਲ ਗਾਂਧੀ ਤਾਂ ਪੂਰੀ ਤਿਆਰੀ ਚ ਪਈ ਰਾਹੁਲ ਗਾਂਧੀ ਆਪ ਆ ਗਏ ਉੱਥੇ ਇਲੈਕਸ਼ਨ ਕਰਾਉਣ ਬਈ ਆਈਵਾਈਸੀ ਵਾਲਿਆਂ ਚ ਕੋਈ ਨਾ ਕੋਈ ਜਿੱਤੂਗਾ ਇਹ ਨਾਲ ਦੀ ਸਾਰੀਆਂ ਟੀਮਾਂ ਆਏ ਵਾਸੀ ਦੀ ਜਿਹੜੀਆਂ ਵੋਟਾਂ ਬੈਲਟ ਚ ਪਾਉਣੀਆਂ ਸੀ ਉਹਦੇ ਉੱਤੇ ਲੱਗੇ ਹੋਏ ਵੀ ਕਿਵੇਂ ਇਹਨੂੰ ਰੋਕੀਏ ਤਾਂ ਵੋਟ ਸਾਰੇ ਹੀ ਉਧਰ ਨੂੰ ਪਾਉਣ ਲੱਗੇ ਮੈਂ ਮੈਂ ਤਾਂ ਜਮਲ ਕੋ ਨਮਾਜ਼ ਹੀ ਮੈਨੂੰ ਤਾਂ ਨਾ ਹਜੇ ਭਾਸ਼ਣ ਦਾ ਪਤਾ ਸੀ ਆ ਪਤਾ ਹਾਂ ਪਹਿਲਾਂ ਹਾਂ ਜਦੋਂ ਮੈਂ ਆ ਗਿਆ ਮੇਰੇ ਕੋਲ 15 ਦਿਨ ਸੀ ਕੈਂਪੇਨ ਦੇ ਮੈਂ ਇਕੱਲੇ ਇਕੱਲੇ ਜ਼ਿਲ੍ਹੇ ਚ ਇੱਕ ਗੱਡੀ ਚੱਕੀ ਇਕੱਲੇ ਇਕੱਲੇ ਡੈਲੀਗੇਟ ਨੂੰ ਜਾ ਕੇ ਮਿਲਿਆ ਅਰਚਕ ਇਕੱਲੇ ਇਕੱਲੇ ਡੈਲੀਗੇਟ ਨਾਲ ਗੱਲ ਕੀਤੀ ਵੀ ਭਾਈ ਤੇ ਉਹਨਾਂ ਨੂੰ ਮੇਰੇ ਵਿਚਾਰ ਚੰਗੇ ਲੱਗੇ ਮੈਨੂੰ ਉਹਨਾਂ ਨਾਲ ਉਹਨਾਂ ਦਾ ਮੇਰੇ ਨਾਲ ਰਿਸ਼ਤਾ ਜੁੜ ਗਿਆ ਜਿੱਦਨ ਜਦੋਂ ਗੱਲ ਖਤਮ ਹੋਈ ਇਹ 23 ਦਸੰਬਰ ਨੂੰ ਇਹ ਵੋਟਾਂ ਜਿਹੜੀਆਂ 2008 ਨੂੰ ਇਹ ਜੇ ਅਮਰਸਰ ਸਾਹਿਬ 23 ਦਸੰਬਰ ਨੂੰ ਇਹ ਵੋਟਾਂ ਉੱਥੇ ਰਾਹੁਲ ਗਾਂਧੀ ਦੇ ਮੌਜੂਦਗੀ ਚ ਵੋਟਾਂ ਪਈਆਂ ਇਹ ਨਹੀਂ ਕਹਿ ਸਕਦੇ ਵੀ ਅੱਗੇ ਪਿੱਛੇ ਰਾਹੁਲ ਗਾਂਧੀ ਆਪ ਪੂਰਾ ਇਲੈਕਸ਼ਨ ਕਮਿਸ਼ਨ ਵੜਾ ਕੇ ਉੱਥੇ ਇਲੈਕਸ਼ਨ ਕਰਾਉਣ ਆਇਆ ਤੇ ਚਲੋ ਜੀ ਜਦੋਂ ਵੋਟਾਂ ਪਈਆਂ ਤੇ ਇਹ ਪਹਿਲਾਂ ਹੀ ਆਪਣੀਆਂ ਤਿਆਰੀਆਂ ਸੀਗੇ ભાઈ ਅਸੀਂ ਤਾਂ ਆਏ ਵਾਈਸੀਆਂ ਨੇ ਜਿੱਤੇ ਪਏ ਆ ਰਿਜ਼ਲਟ ਆ ਗਿਆ ਪੁੱਠਾ ਹੁਣ ਹੁਣ ਉਦੋਂ ਹੁਣ ਸੁਣ ਲਿਓ ਬੜਿੰਗ ਸਾਹਿਬ ਜਾਂ ਹੋਰ ਕੋਈ ਉਦੋਂ ਕੋਈ ਪਾਰਟੀ ਨਹੀਂ ਲੜ ਰਹੀ ਸੀ ਨਾ ਕਾਂਗਰਸ ਨਾ ਬੀਜੇਪੀ ਉਦੋਂ ਇੱਕ ਨੌਜਵਾਨ ਲੜ ਰਿਹਾ ਸੀ ਇਲੈਕਸ਼ਨ ਹਾਸ ਵਿੱਚ ਤੁਸੀਂ ਉਦੋਂ ਮੇਰੇ ਨਾਲ ਇਲੈਕਸ਼ਨ ਲੜੀ ਤੇ ਮੈਂ ਪਹਿਲਾਂ ਹਜੇ ਮੇਰੇ ਕੋਲ ਕੋਈ ਅਹੁਦਾ ਨਹੀਂ ਸੀ ਤੁਹਾਡੇ ਕੋਲ ਆਏ ਵਾਈਸੀ ਸਾਰੇ ਅਹੁਦੇ ਸੀਗੇ ਉਹਦੇ باوجود ਤੁਹਾਨੂੰ ਉਸ ਵੇਲੇ ਸਮਝ ਨੂੰ ਮੈਂ ਰਗੜਿਆ ਮੈਂ ਵੱਡੀ ਲੀਡ ਤੇ ਯੂਥ ਕਾਂਗਰਸ ਇਲੈਕਸ਼ਨ ਜਿਹੜੀ ਪਹਿਲੀ ਦੇਸ਼ ਦੀ ਸੀ ਪਹਿਲੀ ਦੇਸ਼ ਦੀ ਇਲੈਕਸ਼ਨ ਯੂਥ ਕਾਂਗਰਸ ਜਿਹੜੀ ਰਾਹੁਲ ਗਾਂਧੀ ਨੇ ਆਪ ਅੰਮ੍ਰਿਤਸਰੀਆ ਬਰਸਾਰਾ ਸਾਹਿਬ ਕਰਾਈ ਤੇ ਤੁਸੀਂ ਸਾਰਿਆਂ ਨੂੰ ਮੈਂ ਮੈਂ ਤੁਹਾਨੂੰ ਉਦੋਂ ਐਨ ਚੰਗੀ ਤਰ੍ਹਾਂ ਤੁਹਾਨੂੰ ਪਹੁੰਚਿਆ ਆਪ ਨਹੀਂ ਪੰਜਾਬ ਦੇ ਨੌਜਵਾਨਾਂ ਨਾਲ ਤੁਹਾਨੂੰ ਯਾਦ ਹੋਣਾ ਉਹ ਦਿਨ ਜਦੋਂ ਤੁਸੀਂ ਇਲੈਕਸ਼ਨ ਤੇ ਰਾਹੁਲ ਗਾਂਧੀ ਤੇ ਉੱਥੋਂ ਇਹਨਾਂ ਦੇ ਜਿਹੜੇ ਉਸ ਵੇਲੇ ਤਬਰ ਪ੍ਰਧਾਨ ਜੀ ਜਦੋਂ ਇਹਨਾਂ ਨੇ ਦੇਖਿਆ ਵੀ ਸਾਡਾ ਤਾਂ ਕੰਮ ਹੋ ਗਿਆ ਉੱਥੋਂ ਫਿਰ ਉੱਥੋਂ ਆਪਣਾ ਨਿਕਲ ਗਏ ਖੇਸਮ ਕੀ ਰਾਹ ਯਾਦ ਕਰੋ ਤੁਹਾਨੂੰ ਮੂਹਰੇ ਯੂਥ ਕਾਂਗਰਸ ਦੀ ਇਲੈਕਸ਼ਨ ਜੇ ਤੁਸੀਂ ਜਿੱਤ ਹਾਰ ਦੀ ਗੱਲ ਕਰਦੇ ਹੋ ਨਾ ਪਹਿਲੀ ਇਲੈਕਸ਼ਨ ਜਿਹੜੀ ਕਲਮ ਕੱਲੇ ਲੜੀ ਸੀ ਸਿੱਧੀ ਬਗੈਰ ਪਾਰਟੀ ਤੋਂ ਉਦੋਂ ਤੁਹਾਨੂੰ ਉਹ ਯਾਦ ਤੁਹਾਨੂੰ ਆ ਗਈ ਹੋਣੀ ਹੈ ਉਹ ਹਾਰ ਚੰਗੀ ਤਰ੍ਹਾਂ ਪਰ ਤੁਸੀਂ ਇਹਨਾਂ ਦੇ ਕਰਿੰਦੇ ਸੀ ਤੁਸੀਂ ਇਹਨਾਂ ਦੇ ਏਜੰਟ ਸੀ ਇਲੈਕਸ਼ਨ ਹਾਰੇ ਹੋਏ ਨੂੰ ਮੈਂ ਪ੍ਰਧਾਨ ਬਣਿਆ ਪੰਜਾਬ ਦਾ ਪਹਿਲਾ ਇਲੈਕਟਿਡ ਤੁਹਾਨੂੰ ਆਈਬੀਸੀ ਚ ਫਿਰ ਜਨਰਲ ਸੈਕਟਰੀ ਲੈ ਗਏ ਇਹ ਕਿੰਨੀ ਕਿੱਡੀਕ ਇਹ ਇਹ ਪਾਰਟੀ ਚ ਗੱਲ ਆ ਚਲੋ ਫੇਰ ਤੁਸੀਂ ਕਿ ਟਿਕਟ ਲੈਣ ਦੀ ਗੱਲ ਯੂਥ ਕਾਂਗਰਸ ਇਹ ਅਸੀਂ ਜਦੋਂ ਮੈਂ ਕੱਲਾ ਪ੍ਰਧਾਨ ਇਲੈਕਸ਼ਨ ਜਿੱਤਿਆ ਦੇਸ਼ ਦੇ ਵਿੱਚ ਕੱਲਾ ਰਾਹੁਲ ਗਾਂਧੀ ਐਂਡ ਕੰਪਨੀ ਮੈਨੂੰ ਤਾਂ ਬ੍ਰਾਂਡ ਬਣਾ ਕੇ ਸਾਰੇ ਇਲੈਕਸ਼ਨਾਂ 'ਚ ਵੇਚਨੇ ਸੀਗੇ ਵੀ ਆਹ ਦੇਖੋ ਜੀ ਇਲੈਕਸ਼ਨ ਹੋਈ ਆ ਬਾਕੀ ਪਾਰਟੀਆਂ 'ਚ ਹੁੰਦੇ ਨਹੀਂ ਅਸੀਂ ਐਂ ਪ੍ਰਧਾਨ ਬਣਾ ਕੇ ਪੰਜਾਬ 'ਚੋਂ ਲੈ ਕੇ ਆਏ ਆ ਹਰ ਜਗ੍ਹਾ ਰਾਹੁਲ ਗਾਂਧੀ ਮੈਨੂੰ ਨਾਂ ਲੱਕੇ ਲੋਂਦਾ ਸੀ ਤੇ ਤੁਸੀਂ ਉਦੋਂ ਮੂੰਹ ਨਹੀਂ ਦਿਖਾਉਣ ਜੋਗੇ ਸੀ ਕਿ ਵੀ ਕਿਸ ਤਰੀਕੇ ਨਾਲ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੁਸੀਂ ਇੱਕ ਪੁਰਾਣੇ ਕਾਗ ਆਪਣੇ ਨੂੰ ਆਈਬੀਸੀ ਚ ਕਰਾਉਂਦੇ ਸੀ ਤੁਸੀਂ ਆਮ ਮੰਨਿਆ ਨਾ ਵੀ ਇਹ ਤਾਂ ਨਵਾਂ ਸੀ ਨਵੇਂ ਮੁੰਡੇ ਨੇ ਤੁਹਾਨੂੰ ਉਸ ਵੇਲੇ ਸਭ ਨੂੰ ਠੋਕਿਆ ਪਹਿਲੀ ਇਲੈਕਸ਼ਨ ਪਹਿਲੀ ਜੀ ਤੁਹਾਨੂੰ ਮੈਂ ਹਰਾਇਆ ਜੇ ਤੁਸੀਂ ਹੈਰਾਨ ਜਿੱਤ ਦੀ ਗੱਲ ਕਰੋ ਚਲੋ ਉਦੋਂ ਬਾਅਦ ਜਦੋਂ ਇਲੈਕਸ਼ਨਾਂ ਹੋਣ ਲੱਗੀਆਂ ਉਤਲੀਆਂ ਕਿਉਂਕਿ ਸਟੇਟਾਂ ਤੋਂ ਬਾਅਦ ਹੋਣੀ ਸੀ ਆਈਬੀਸੀ ਪ੍ਰਧਾਨ ਦੀ ਅੱਜ ਤੱਕ ਨਹੀਂ ਹੋਈ ਜਿਹੜੀ ਤੁਸੀਂ ਕਹਿੰਦੇ ਹੋ ਰਾਹੁਲ ਗਾਂਧੀ ਨੇ ਐਮਪੀ ਦੀ ਟਿਕਟ ਮੈਂ ਉਹਨਾਂ ਚੋਂ ਆ ਮੈਨੂੰ ਕਿਸੇ ਦੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ ਜਿਹੜੀ ਮੈਂ ਪਹਿਲੀ 2009 ਚ ਟਿਕਟ ਮਿਲੀ ਉਹ ਯੂਥ ਕਾਂਗਰਸ ਦਾ ਭਰਾਨ ਇਲੈਕਟਡ ਹੋ ਕੇ ਜਿੱਤ ਕੇ ਮੈਂ ਬਿਲਕੁਲ ਮੈਨੂੰ ਰਾਹੁਲ ਗਾਂਧੀ ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ ਮੈਂ ਜਿੱਤਿਆ ਯੂਥ ਕਾਂਗਰਸ ਤੁਹਾਨੂੰ ਸਭ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ 9000 ਆਪਣੇ 2009 ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਹੋਰ ਮੈਂ ਦੱਸ ਦਿੰਦਾ ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ ਜਿਹੜਾ ਤੁਸੀਂ ਰਾਹੁਲ ਗਾਂਧੀ ਰਾਹੁਲ ਗਾਂਧੀ ਕਰਦੇ ਹੋ ਮੈਂ 2009 ਚ ਵੀ ਜਿੱਤੇ ਆ 2014 ਚ ਜਦੋਂ ਰਾਹੁਲ ਗਾਂਧੀ ਹਾਰ ਗਿਆ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ رائے ਬਰੇਲੀ ਰਾਹੁਲ ਗਾਂਧੀ ਆਪਣੀ ਉਹ ਸੀਟ ਹਾਰ ਗਿਆ ਮੈਂ ਫਿਰ ਲੁਧਿਆਣੇ ਵਿੱਚ ਜਿੱਤ ਕੇ ਗਿਆ ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ ਰਾਹੁਲ ਗਾਂਧੀ ਉਦੋਂ ਹਾਰਿਆ ਮੈਂ ਜਿੱਤ ਕੇ ਗਿਆ ਫਿਰ ਜਦੋਂ 43 ਆਏ 53 ਆਏ ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜੰਨਾ ਕਿਸੇ ਬੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਸਭ ਨੂੰ ਸਮਝ ਲੋ ਦੱਸਣਾ ਚਾਹੁੰਦਾ ਬਲੇ ਕਾ ਕਢਣਾ ਚਾਹੁੰਦਾ ਤੁਸੀਂ ਲੁਧਿਆਣੇ ਆਏ ਮੈਂ ਬੇਸ਼ੱਕ ਮੈਂ ਬੀਜੇਪੀ ਚੱਲ ਗਿਆ ਜਿੱਥੇ ਵੋਟਾਂ ਪਈਆਂ ਜਿੱਥੇ ਇਲੈਕਸ਼ਨ ਹੋਈ ਐ 6 ਵਿਧਾਨ ਸਭਾ ਚ ਸ਼ਹਿਰ ਚ ਥੋਕ ਬਜਾ ਕੇ ਤੁਹਾਨੂੰ ਰਗੜਿਆ ਚਾਹੇ ਮੈਂ ਨਮਾ ਬੀਜੇਪੀ ਚ ਗਿਆ ਸੀ ਸਾਰੀਆਂ ਸੀਟਾਂ ਦੇ ਜਿੱਥੇ ਵੋਟ ਪਈ ਤੁਹਾਨੂੰ ਕਸਾਇਆ ਬਿਲਕੁਲ ਮੈਂ ਲੋਕਾਂ ਨੂੰ ਵੀ ਪਤਾ ਜਿੱਥੇ ਕਿਸਾਨ ਲੀਡਰ ਮੈਂ ਫੇਰ ਕਹਿ ਦਿੰਨਾ ਠੀਕ ਆ ਉਹ ਲੱਗੇ ਕਿ ਇਸ਼ੂ ਆ ਜਿਹਦੇ ਕਰਕੇ ਉਹ ਚੱਲ ਰਹੇ ਆ ਜਿੱਥੇ 800 ਤੋਂ ਉੱਤੇ ਦਾਖਾ ਜਗਰਾਉ ਗਿੱਲ 800 ਤੋਂ ਉੱਤੇ ਬੂਤ ਸਾਡੇ ਲੱਗੇ ਨਹੀਂ ਜਿਹੜੇ ਕਿ ਕਿਸਾਨ ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ ਕਿਸਾਨਾਂ ਦੇ ਨਹੀਂ ਕਿਸਾਨ ਲੀਡਰਾਂ ਨੇ ਨਹੀਂ ਲੋਨ ਦਿੱਤੇ ਨਹੀਂ ਥੋਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ ਤੁਸੀਂ 10000 ਵੋਟ ਇੱਧਰ ਉੱਧਰ ਹੋ ਜਾਂਦੀ 6 ਹਲਕਿਆਂ 'ਚ ਹਰਾਇਆ ਜਿੱਥੇ ਤੁਸੀਂ ਉੱਥੋਂ ਜਿੱਥੇ ਸਾਡਾ ਪੋਲਿੰਗ ਏਜੰਟ ਨਹੀਂ ਸੀ ਜਿੱਥੇ ਸਾਡਾ ਪੋਲ ਲਾਉਣ ਵਾਲਾ ਪੂਲਿੰਗ ਏਜੰਟ ਅੰਦਰ ਨਹੀਂ ਬੈਠਾ ਸੀ ਇਹ ਸੱਚ ਸਾਰੇ ਜਾਣਦੇ ਆ ਤਾਂ ਉਹ ਹਲਕਿਆਂ ਚ ਜਿੱਥੇ ਅਸੀਂ ਤਿੰਨਾਂ ਚ ਸਾਨੂੰ ਵੋਟ ਨਹੀਂ ਸਾਨੂੰ ਏਜੰਟ ਨਹੀਂ ਸਾਡਾ ਕਿਸਾਨ ਲੀਡਰਾਂ ਨੇ ਬਹਿਣ ਦਿੱਤਾ ਤਾਂ ਜਨਾਬ ਜਿੱਤੇ ਹੋ ਆਪਾਂ ਕਿਹੜੀ ਗਲਤਫਹਿਮੀ ਚ ਅੰਦਰੋਂ ਆਪਣੇ ਮਨ ਚ ਝਾਤ ਮਾਰ ਕੇ ਦੇਖੋ ਵੀ ਤੁਸੀਂ ਕਿਵੇਂ ਜਿੱਤੇ ਹੋ ਨਹੀਂ ਤੁਸੀਂ ਇਹੀ ਲਖਤੇ ਹਾਰੇ ਹੁੰਦੇ ਜੇ ਕਿਸਾਨ ਲੀਡਰ ਨੇ ਜਿਹੜੇ ਉਹ ਜਾ ਕੇ ਸਾਡੇ ਏਜੰਟਾਂ ਨੂੰ ਤੇ ਬੂਥਾਂ ਨੂੰ ਸਾਨੂੰ ਸਾਨੂੰ ਤੇ ਕੈਂਪੇਨ ਨਹੀਂ ਕਰਨ ਦਿੱਤਾ ਤਿੰਨ ਦੇ ਤਿੰਨ ਹਲਕਿਆਂ ਚ ਤੇ ਬਾਕੀ ਪੰਜਾਬ ਦੀਆਂ ਸੀਟਾਂ ਵੀ ਭਾਜਪੀ ਜਿੱਤੀ ਹੁੰਦੀ ਜੇ ਕਿਤੇ ਇਹ ਨਾ ਰੋਗ ਦੇ ਚਾਹੇ ਮਹਾਰਾਣੀ ਸਾਹਿਬ ਵਾਲੀ ਸੀਟ ਆ ਚਾਹੇ ਫਿਰੋਜ਼ਪੁਰ ਸੀਟ ਆ ਚਾਹੇ ਗੁਰਦਾਸਪੁਰ ਚਾਹੇ ਅਮਰਸਰ ਚਾਹੇ ਜਲੰਧਰ ਸਾਰੀਆਂ ਸੀਟਾਂ ਜਿੱਤਦੇ ਜੇ ਉਹ ਠੀਕ ਆ ਉਹਨਾਂ ਨੇ ਤੁਹਾਨੂੰ ਉਹਨਾਂ ਦੀ ਮਦਦ ਲਾ ਲੋ ਉਹਨਾਂ ਦੇ ਕਿਰਪਾ ਨਾਲ ਤੁਸੀਂ ਜਿੱਤ ਗਏ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਤੁਹਾਨੂੰ 4 ਸਾਲ ਜਦੋਂ ਸਰਕਾਰ ਬਣ ਗਈ ਤੁਹਾਨੂੰ ਇਕੱਲੇ ਤੁਸੀਂ ਸੀਗੇ ਸਾਰੇ ਯੂਥ ਵਾਲੇ ਆਸ਼ੂ ਜੀ ਹੋਣੀ ਸਿੰਗਲਾ ਜੀ ਹੋਣੀ ਸਭ ਮੰਤਰੀ ਬਣ ਗਏ ਸਭ ਮੰਤਰੀ ਬਣ ਗਏ ਤੁਹਾਨੂੰ ਕਿਉਂ ਨਹੀਂ ਮੰਤਰੀ ਬਣਾਇਆ ਜਿੰਨਾ ਚਿਰ ਕੈਪਟਨ ਮਨਿੰਦਰ ਸਿੰਘ ਰਹੇ ਉਹ ਕਹਿੰਦੇ ਮੈਂ راہੁਲ ਗਾਂਧੀ ਦੇ ਏਜੰਟ ਨੂੰ ਕਿਉਂਕਿ ਆਪਣਾ ਕੰਮ ਕੀ ਸੀ ਕਿਉਂ ਪਸੰਦਨਾ ਪ੍ਰਾਹੂਲ ਗਾਂਧੀ ਨੂੰ ਵੀ ਜਿਹੜੀਆਂ ਵੀ ਆਈਬੀਸੀ ਵਿੱਚ ਬਹਿ ਕੇ ਹਰ ਸਟੇਟ ਚ ਇਲੈਕਸ਼ਨ ਹੋਣੀ ਚਾਹੇ ਗੋਆ ਚਾਹੇ ਰਾਜਸਥਾਨ ਜਾਂ ਹਰ ਜਗ੍ਹਾ ਤੁਸੀਂ ਲੋਕ ਕਿਉਂ ਪਸੰਦ ਹੋ ਉਹਨਾਂ ਨੂੰ ਕਿਉਂਕਿ ਤੁਸੀਂ ਯੂਥ ਕਾਂਗਰਸ ਦੇ ਨਾਂ ਤੇ 5 ਤੋਂ 7 ਦਾ ਸੀਟਾਂ ਜਿਹੜੀਆਂ ਹਰ ਸਟੇਟ ਚ ਕੱਢ ਲੈਣੀ ਆ ਜਿਹਦਾ ਤੁਸੀਂ ਸੌਦਾ ਕਰਨਾ ਤੇ ਸੌਦਾ ਕਰਕੇ ਰਾਹੁਲ ਗਾਂਧੀ ਤੋਂ ਉਹ ਸੀਟਾਂ ਦਿਵਾਉਣੀਆਂ ਰਾਹੁਲ ਗਾਂਧੀ ਨੂੰ ਤਾਂ ਚੰਗੇ ਲੱਗੇ ਆ ਤਾਂ ਹੀ ਤੁਹਾਨੂੰ ਪ੍ਰਮੋਟ ਕਰ ਰਿਹਾ ਉਹ ਇਲੈਕਸ਼ਨਾਂ ਤੁਹਾਨੂੰ ਮੈਂ ਦੱਸਦਾ ਵੀ ਬਿਲਕੁਲ ਤੁਸੀਂ ਐਨ ਤੁਹਾਨੂੰ ਯੂਥ ਕਾਂਗਰਸ ਜਿਹੜੀ ਪਹਿਲੀ ਇਲੈਕਸ਼ਨ ਜਦੋਂ ਤੁਸੀਂ ਕਿਹਾ ਵੀ ਇਹ ਨਵਾਂ ਬੱਚਾ ਸੀ ਉਦੋਂ ਤੁਹਾਨੂੰ ਕਸਾਇਆ ਚੰਗੀ ਤਰ੍ਹਾਂ ਤੁਹਾਨੂੰ ਹਰਾਇਆ ਜਦੋਂ ਸਿੱਧੀ ਲੜਾਈ ਸੀ 1 ਟੂ 1 ਪਾਰਟੀ ਦੀ ਨਹੀਂ ਉਦੋਂ ਬਾਅਦ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਕੋਈ ਅਗੋਂ ਅੰਤ ਮਾਂ ਤੇ ਸ਼ਖਬੀਰ ਬਾਦਲ ਨਾਲ ਉਲਟ ਨਹੀਂ ਉਲਟ ਲੜ ਨਹੀਂ ਜਾਂਦੇ ਸੀ ਇਲੈਕਸ਼ਨ ਉਹ ਮੈਂ ਜਲੰਧਾਬਾਦ ਲੜਨ ਗਿਆ ਤੁਸੀਂ ਮੈਨੂੰ ਕੀ ਕਹੋਗੇ ਮੇਰੀ ਚਾਹੇ ਮੈਂ ਛੋਟੀ ਏਜ 'ਚ ਤਿੰਨ ਇਲੈਕਸ਼ਨਾਂ ਮੈਂ ਲਗਾਤਾਰ ਜਦੋਂ ਰਾਹੁਲ ਗਾਂਧੀ ਵੀ ਹਾਰਿਆ ਮੈਂ ਤਾਂ ਵੀ ਇੱਥੇ ਕਿ ਗਿਆ ਹੁਣ ਆਜੋ ਅਖੀਰਲੀ ਗੱਲ ਮੈਂ ਕਿਉਂ ਕਿਹਾ ਇਹ ਤਾਂ ਚਲੋ ਤੁਹਾਡੀਆਂ ਪੰਜਾਬ ਵਾਲਿਆਂ ਦੀ ਤੁਹਾਨੂੰ ਵੀ ਮੈਂ ਕਿਹਾ ਕਿਤੇ ਲੋਕ ਲੋਕਾਂ ਨੂੰ ਦੁਬਾਰਾ ਦੱਸਾਂ ਸਹੀ ਨਾ ਵੀ ਕਿੰਨੇ ਕੁ ਜੋਗੇ ਹੋ ਤੁਸੀਂ ਤੁਹਾਨੂੰ ਕਿ ਤੁਸੀਂ ਮੇਰੇ ਮੈਂ ਪਹਿਲਾਂ ਨਹੀਂ ਕਦੇ ਬੋਲਦਾ ਮੈਂ ਕਦੇ ਪਹਿਲ ਨਹੀਂ ਕਰਦਾ ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਤੇ ਮੈਂ ਸਪਸ਼ਟ ਦੱਸਣਾ ਚਾਹੁੰਦਾ ਜੀ ਕਿ ਇਹ ਕਿਨੇ ਪਾਣੀ ਚ ਨੇ ਤੇ ਕਿਵੇਂ ਇਹਨੂੰ ਇਹਨਾਂ ਨੂੰ ਲਿਆ ਕੇ ਬਿਠਾਇਆ ਹੋਇਆ ਪਾਰਟੀ ਆਪਾਂ ਗੱਲਾਂ ਕਰ ਰਹੇ ਆ ਇਹ ਚ ਦੋ ਗੱਲਾਂ ਮੈਂ ਜ਼ਰੂਰ ਹੋਰ ਦੱਸਣਾ ਚਾਹੁੰਦਾ ਆਪਣਾ ਟੈਰਰਿਸਟ ਜੇ ਕੋਈ ਬੰਦਾ ਇੱਕ ਬੰਦਾ ਮਾਰਦਾ ਟੈਰਰਿਸਟ ਦੋ ਬੰਦੇ ਮਾਰਦੇ ਆ ਪੰਜ ਬੰਦੇ ਮਾਰਦੇ ਆ ਇਹ ਜਿਹੜੇ ਗਾਂਧੀ ਫੈਮਿਲੀ ਬਹੁਤ ਤੇਜ਼ੀ ਕਹਿ ਰਹੇ ਆ ਵੀ ਟੈਰਰਿਸਟ ਕਹਿਣ ਦਾ ਕੀ ਮਤਲਬ ਆ ਮੇਰਾ ਮਤਲਬ ਕਹਿਣ ਦਾ ਟੈਰਰਿਸਟ ਇਹ ਨਹੀਂਗਾ ਮੇਰਾ ਮਤਲਬ ਇਹ ਆ ਵੀ ਇਹ ਜਾਲ ਬੁੰਨਦੇ ਆ ਇਹ ਐਸੀਆਂ ਭਾਵਨਾ ਲੋਕਾਂ ਦੀਆਂ ਨੂੰ ਪੜਕਾਉਂਦੇ ਆ ਇਹ ਐਸੇ ਸਰਕਾਰ ਚ ਐਸੇ ਹੁਕਮ ਦਿੰਦੇ ਆ ਜਿਹਦੇ ਨਾਲ 1 2 ਨਹੀਂ ਹਜ਼ਾਰਾਂ ਦੀ ਗਿਣਤੀ ਚ ਮੈਸਕਰ ਕਰਾਉਂਦੇ ਆ ਜਿਹਦੇ ਨਾਲ ਇੱਕ ਆਪ ਇਹਨਾਂ ਨੇ ਕਿਹਾ ਵੀ بڑا ਦਰਖਤ ਜੇ ਡਿੱਗਦਾ ਹੈ ਤਾਂ ਥੱਲੇ ਭਾਈ ਕੰਬਣ ਤਾਂ ਧਰਤੀ ਲੱਗੀ ਜਾਂਦੀ ਹੈ ਇਹ ਉਹ ਧਰਤੀ ਨੂੰ ਕੰਬਣ ਲਾਉਂਦੇ ਆ ਇਹ ਉਸ ਤਰੀਕੇ ਦੀ ਉਸ ਤਰੀਕੇ ਦੀ ਜਿਹੜਾ ਧਰਤੀ ਕੰਬਣ ਲਾਉਣ ਵਾਲੀ ਸੇਮ ਗੱਲ ਬਿਆਨ ਸਿੱਖਾਂ ਦਾ ਅਮਰੀਕਾ ਚ ਦੇ ਕੇ ਆਇਆ ਵੀ ਕਿਸ ਇਹਦੇ ਨਾਲ ਇਹਦੇ ਨਾਲ ਆਪਣੇ ਆਂ ਪਾਣ ਪਈਵੇ ਤੇ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁਣ ਇਹ ਕਮਰਾਹੁਲ ਗਾਂਧੀ ਨੇ ਕੀਤਾ ਹੁਣ ਮੇਰੀ ਗੱਲ ਨਾਲ ਤੁਸੀਂ ਸਮਝ ਗਏ ਹੋਵੋਗੇ ਇਹਦਾ ਜਵਾਬ ਚਲੋ ਮੈਂ ਇੱਕ ਹੋਰ ਦਾਵਾ ਕਰਦਾ ਕੋਈ ਵੀ ਕਾਂਗਰਸ ਪਾਰਟੀ ਦਾ ਸਿੱਖ ਲੀਡਰ ਪੰਜਾਬ ਦਾ ਜਾਂ ਹੋਰ ਕਿਤੇ ਜਿਹੜਾ ਬਾਹਰ ਵੀ ਇੱਕ ਵੀ ਕੋਈ ਕਾਂਗਰਸ ਪਾਰਟੀ ਦਾ ਲੀਡਰ ਮੈਂ ਕਹਿ ਰਿਹਾ ਜਾਂ ਵਰਕਰ ਕੋਈ ਆ ਕੇ ਬਾਹਰ ਖੜਾ ਹੋ ਕੇ ਕਹਿ ਦੇਵੇ ਵੀ ਮੈਨੂੰ ਕਿਤੋਂ ਪੱਗ ਨੂੰ ਮੈਨੂੰ ਕਿਤੇ ਕਿਰਪਾਨ ਨੂੰ ਮੈਨੂੰ ਕਿਤੇ ਦਾੜੀ ਨੂੰ ਮੈਨੂੰ ਕਿਤੇ ਰੋਕਿਆ ਗਿਆ ਏ ਇੱਕ ਵੀ ਕੋਈ ਕਹਿ ਦੇਵੇ ਆ ਕੇ ਆ ਗੱਲ ਯਾਰ ਤੁਸੀਂ ਕਿਉਂ ਐਸਾ ਝੂਠਾ ਪ੍ਰਚਾਰ ਕਰਦੇ ਹੋ ਦੇਸ਼ ਕਿਤੇ ਦੀ ਕਿਤੇ ਜਾ ਰਹੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਦੂਜੀ ਗੱਲ ਇਹਨਾਂ ਨੂੰ ਬਿਮਾਰੀ ਦਾ ਬੜਾ ਸ਼ੌਕ ਹੈ ਜਿਹੜੇ ਆ ਆਪਣੇ ਬੜਿੰਗ ਸਾਹਿਬ ਨੇ ਤੇ ਬਾਜਵਾ ਸਾਹਿਬ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹੜੀ ਬਿਮਾਰੀ ਹੈ ਬਵਾਸੀਰ ਆ ਜਾਂ ਕਿਹੜੀ ਹੈ ਕਿਹੜੀ ਨਹੀਂ ਗਈ ਪਰ ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ ਇਹਨਾਂ ਦਾ ਦਿਮਾਗ ਕਿਉਂ ਸਲਤਨਤੋਂ ਦੇ ਹੱਲੇ ਆ ਵੀ ਜਿੱਦਣ ਮੈਂ ਜਾ ਕੇ ਭਾਜੇਪੀਚ ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ ਉੱਥੇ ਜਾ ਕੇ ਮੈਂ ਮੰਤਰੀ ਬਣ ਗਿਆ ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹੱਲੇ ਹੋਏ ਆ ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾਹਲੇ ਚੰਗੇ ਨਹੀਂਗੇ ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖਦਾ ਜਿੱਥੇ ਸੇਲਤ ਵਧੀਆਂ ਤੋਂ ਵਧੀਆਂ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦਾ ਮੈਂ ਹੋਰ ਮੋਦੀ ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਦਾ ਚੰਗਾ ਇਲਾਜ ਤੁਹਾਡਾ ਕਰਾਂਗੇ ਚੰਗੀ ਤੁਹਾਡੀ ਸੇਵਾ ਕਰਾਂਗੇ ਕੋਈ ਕਮੀ ਨਹੀਂ ਤੁਹਾਡੇ ਛੱਡਦੇ ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਰਹਿੰਦੇ ਹੋ ਜਿਹੜਾ ਤੁਹਾਨੂੰ ਮਿਨਿਸਟਰੀ ਇਹਦਾ ਬਿਮਾਰੀ ਹੈ ਮਿਨਿਸਟਰੀ ਬਿਮਾਰੀ ਨੂੰ ਕਹਿ ਸਕਦੇ ਆ ਮੰਤਰੀ ਬਿਮਾਰੀ ਇਹ ਕਹਿ ਸਕਦੇ ਜਿਹੜੀ ਤੁਹਾਨੂੰ ਲੱਗੀ ਆ ਇਹ ਬਿਮਾਰੀ ਦਾ ਇਲਾਜ ਸਿਰਫ ਮੇਰੇ ਕੋਲ ਹੀ ਆ ਦਿੱਲੀ ਆਜੋ ਤੁਹਾਡਾ ਚੰਗੀ ਤਰ੍ਹਾਂ ਇਲਾਜ ਐਨ ਕਰਕੇ ਚੰਗੀ ਤਰ੍ਹਾਂ ਤੁਹਾਨੂੰ ਚੰਗੀ ਤਰ੍ਹਾਂ ਕੈਮ ਕਰਕੇ ਪੰਜਾਬ ਚ ਭੇਜਾਂਗੇ ਇੱਕ ਗੱਲ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੂੰ ਤੁਸੀਂ ਸਿੱਖ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਹੈ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲਿਆਂਦਾ ਉਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਇਹ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂਗਾ 인ਦਰਾ ਗਾਂਧੀ ਰਜੀਵ ਗਾਂਧੀ ਇਹ ਸੋਨੀਆ ਗਾਂਧੀ ਇਹ ਕਿਹਦਾ ਕਿਹਦਾ ਕੰਮ ਜੀ ਤੁਸੀਂ ਉਹ ਸਿੱਖਾਂ ਨੂੰ ਉਹ ਮੈਂ ਜੋ ਯਾਦ ਵੀ ਕਰਾਉਣਾ ਚਾਹੁੰਦਾ ਭੁੱਲ ਜਾਂਦੇ ਆਂ ਕਈ ਵਾਰ ਇੱਕ-ਇੱਕਲੇ ਨੂੰ ਜਿਹਨੂੰ ਕਹਿੰਦੇ ਕੋ-ਕੋ ਕੇ ਸਿੱਖਾਂ ਨੂੰ 80 ਤੋਂ ਪਹਿਲਾਂ ਦੇ ਮਗਰ ਪਏ ਹੋਏ ਆ ਸਾਰਾ ਪੰਜਾਬ ਦਾ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਪੰਜਾਬ ਨੂੰ ਵੰਡਿਆ ਕਿਹਨੇ ਪੰਜਾਬਾ ਦੇ ਪਾਣੀ ਨੂੰ ਵੰਡਿਆ ਕਿਹਨੇ ਅੱਜ ਤੱਕ ਰਾਜਦਾਨੀ ਨਹੀਂ ਲੈਣ ਦਿੱਤੀ ਜਵਾਬ ਹੈ ਤੁਹਾਡੇ ਕੋਲ ਅੱਜ ਤੱਕ ਚੰਡੀਗੜ੍ਹ ਕਿਉਂ ਨਹੀਂ ਗਿਆ ਸਾਡੇ ਕੋਲ ਆਨੰਦਪੁਰ ਸਾਹਿਬ ਮੱਤਾ ਸੀ ਕਿਹਨੇ ਕੀ ਵਾਅਦੇ ਕਰਕੇ ਤੁਸੀਂ ਇਕੱਲੇ-ਇਕੱਲੇ ਕਾਂਗਰਸੀ ਨੇ ਇੱਕ ਕੰਡੇ ਬੀਜੇ ਹੋਏ ਆ ਪੰਜਾਬ ਦੇ ਲਈ ਫਿਰ ਉਦੋਂ ਬਾਅਦ ਤੁਸੀਂ ਖੁਰਦਮਾਰੇ ਚ ਤੁਸੀਂ ਰੱਜੇ ਨਹੀਂ ਤੁਸੀਂ ਰੱਜੇ ਨਹੀਂ ਗੁਰਦੁਆਰੇ ਚ ਤੋਪਾਂ ਮਾਰ ਕੇ ਗੋਲੀਆਂ ਮਾਰ ਕੇ ਲੋਕ ਉਥੇ ਸ਼ਰਧਾ ਨਾਲ ਗਏ ਹੋਏ ਖੂਨਾਂ ਨਾਲ ਤੁਸੀਂ ਵਹਾਤੇ ਤਾਂ ਜਿਹੜੀਆਂ ਪ੍ਰਕਰਮਾਂ ਤੇ ਖੂਨ ਖੂਨ ਉਥੇ ਲੋਥੜੇ ਪਏ ਸੀ ਲੋਕਾਂ ਦੇ ਬੱਚਿਆਂ ਦੇ ਮਾਮਾਂ ਦੇ ਉਹ ਤੁਸੀਂ ਗਨਾਹਗਾਰ ਹੋ ਉਸ ਚੀਜ਼ ਦੇ ਉਦੋਂ ਬਾਅਦ ਤੁਸੀਂ ਇਹ ਕਹੋ ਵੀ ਬੜਾ ਅਦ੍ਰਕਤ ਲੱਗਦਾ ਤੇ ਧਰਤੀ ਕੰਬਦੀ ਆ ਚਣ ਚਣ ਤੁਸੀਂ ਸਿੱਖ ਮਰਵਾਏ ਚੁਣ ਚੁਣ ਕੇ ਤੁਸੀਂ ਕਾਂਗਰਸੀਆਂ ਨੇ ਅੱਜ ਅੱਜ ਤਾਂ ਹੁਣ ਸਾਬਤ ਹੀ ਹੋ ਗਏ ਹੁਣ ਤਾਂ ਸੱਜਨ ਕੁਮਾਰ ਪਹਿਲਾਂ ਫਸਿਆ ਟਾਈਟਲ ਹੁਣ ਹੋ ਗਿਆ ਹੁਣ ਤਾਂ ਕੋਰਟ ਨੇ ਵੀ ਕਰਤਾ ਤੁਸੀਂ ਕੱਲੇ ਕੱਲੇ ਸਿੱਖ ਦੀ ਤੁਸੀਂ ਕਹਿੰਦੇ ਪੱਗ ਨੂੰ ਖਤਰਾ ਤੁਸੀਂ ਕੱਲੇ ਕੱਲੇ ਸਿੱਖ ਦੀ ਪੱਗ ਲਾਈ ਕੱਲੇ ਕੱਲੇ ਸਿੱਖ ਨੂੰ ਮੈਂ ਕਹਿੰਨਾ ਉਹਦੇ ਟਾਇਰ ਪਾ ਕੇ ਗੱਲ ਤੁਸੀਂ ਕਾਂਗਰਸੀਆਂ ਨੇ ਉਹਦੋਂ ਬਾਅਦ ਪੰਜਾਬ 'ਚ ਜਿਹੜੀ ਮੇਰੇ ਚਾਹ ਦਾਦਾ ਜੀ ਨੂੰ ਵੀ ਆਪਣੀ ਸ਼ਹਾਦਤ ਦੇਣੀ ਪਈ ਉਹ ਉਹ ਕਾਰਨ ਕੀ ਸੀ ਪੰਜਾਬ 'ਚ ਅੱਤਵਾਦ ਆਉਣਾ ਚਾਹੇ ਸਾਡੇ ਅੱਤਵਾਦ ਅਟਰਸ ਜਿਨਾਂ ਨੂੰ ਕਿਹਾ ਜਾਂਦਾ ਉਹ ਮਰੇ ਚਾਏ ਸਾਡੇ ਪੰਜਾਬ ਪੁਲਿਸ ਵਾਲੇ ਮਰੇ ਚਾਏ ਸਾਡੇ ਹਿੰਦੂ 35000 ਭਰਾ ਮਰੇ ਥੋੜੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ ਪੰਜਾਬ ਚੋਂ ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪਲਾਇਨ ਕਰਕੇ ਬਾਕੀ ਸਟੇਟਾਂ ਚ ਗਏ ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ ਤੇ ਬਾਕੀ ਸਾਰਾ ਦੇਸ਼ ਦੇ ਵਿੱਚੋਂ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ ਸਭ ਕਾਰੋਬਾਰ ਛੱਡਣੇ ਪਏ ਉਹ ਆ ਗਿਆ ਜ 83 ਵਾਲੇ ਕੰਗੀਆਂ ਵਾਲੇ ਪੰਜਾਬ ਚ ਬੈਠੇ ਤੁਸੀਂ ਤਾਂ ਉਥੇ ਪੁੱਥਲ ਮਚਾਤਾ ਸਾਰਾ ਤੇ ਜਿਹੜਾ ਪੰਜਾਬ ਚ ਵੀ 35000 ਲੋਕ ਸ਼ਹੀਦ ਹੋਏ ਉਹ ਕਿਹਦੇ ਕਰਕੇ ਹੋਏ ਕਿਉਂਕਿ ਗਾਂਧੀ ਫੈਮਿਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤਾਂ ਪੰਜਾਬ ਚ ਬੁਝਾਉਣ ਲਈ ਉਹ ਅੱਗ ਬੁਝਾਉਣ ਲਈ 35000 ਲੋਕ ਸ਼ਹੀਦ ਹੋ ਗਏ ਤੁਸੀਂ ਗੱਲਾਂ ਕਰੋਗੇ ਤੁਸੀਂ ਪੰਜਾਬ ਨੂੰ ਬਰਬਾਦ ਕਰਨ ਲਈ ਅੱਜ ਪੰਜਾਬ ਕਰਜੇ ਚ ਕਿਉਂ ਆ ਅੱਜ ਪੰਜਾਬ ਮਜ਼ਾਕ ੜਾਉਂਦੇ ਆ ਸਾਰੇ ਵੇ ਵੰਜੇ ਪੰਜਾਬ ਨੂੰ ਕੀ ਹੋ ਗਿਆ ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ ਇਹ ਕੰਡੇ ਥੋੜੇ ਬੀਜੇ ਹੋਏ ਆ ਇਹ ਗਾਂਧੀ ਪਰਿਵਾਰ ਦੇ ਵੀ ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਹੋ ਨੇ ਮੈਂ ਕਿਉਂ ਕਿਹਾ ਕਿਉਂ ਨਾ ਕਹੀਏ ਕੱਲਾ ਕੱਲਾ ਪੰਜਾਬ ਅੱਜ ਬਰਬਾਦ ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ ਤੁਸੀਂ 60 ਸਾਲ ਤੁਹਾਡਾ ਰਾਜ ਸੀ ਤੁਸੀਂ ਪੰਜਾਬ ਸੈਂਟਰ ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ ਤੁਸੀਂ ਇੱਕ ਇੱਕ ਉਹਨੂੰ ਆਪਣੇ ਵੋਟ ਲੈਣ ਨੂੰ ਵੀ ਮinority ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ ਤੁਸੀਂ ਵੋਟ ਲਈਏ ਉਸ ਦਿਮੇਚ ਤੁਸੀਂ ਹਿੰਦੂਆਂ ਨੂੰ ਮਰਾਇਆ ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ 테ਰਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ ਇਤੋਂ ਸ਼ਾਂਤੀ ਕਰਨੀ ਪਈ ਪੰਜਾਬ ਦੇ ਜਿਹੜੇ ਸਰਕਾਰ ਆਈ ਉਹਨੂੰ ਥੋੜੇ ਕੰਡੇ ਬੀਜੇ ਹੋਏ ਜੀਚ ਤੁਸੀਂ ਪੰਜਾਬ ਨੂੰ ਬਾੜਿਆ 84 ਤੇ ਉਸ ਤੋਂ ਬਾਅਦ ਬਲੂ ਸਟਾਰ ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ ਉਦੋਂ ਮਤ ਸਾਰਾ ਸੇਕ ਤਾਂ ਪੰਜਾਬ ਨੂੰ ਲੱਗਿਆ ਭਾਈ ਸਾਹਿਬ ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ ਕੋਈ ਗੱਲ ਨਹੀਂ ਕੱਲੇ ਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਆਰਾ ਜਾ ਕੇ ਪੰਜਾਬੀਆਂ ਨੂੰ ਵੀ ਤੁਸੀਂ ਦੇਖੋ ਜੇ ਅੱਜ ਅੱਜ ਪੰਜਾਬ ਨਸ਼ੇ ਦੀ ਭੇਟ ਚੜੇ ਅੱਜ ਪੰਜਾਬ ਕਰਜ਼ੇ ਚੜ ਅੱਜ ਪੰਜਾਬ ਚ ਬੇਰੋਜ਼ਗਾਰੀ ਹੈ ਇਹ ਗਾਂਧੀ ਫੈਮਲੀ ਹੈ ਕਾਂਗਰਸ ਆ ਜੀ ਨੇ ਸਭ ਕੁਝ ਕੀਤਾ ਇਹ ਤੁਸੀਂ ਹੋ ਸਮਕੇ ਇਕੱਲੇ ਇਕੱਲੇ ਪਿੰਡ ਜਾ ਕੇ ਦੱਸਾਂਗੇ ਇਕੱਲੇ ਇਕੱਲੇ ਸਿੱਖ ਨੂੰ ਪੰਜਾਬੀ ਨੂੰ Hindu ਨੂੰ ਗੁਰਦੁਆਰੇ ਜਾ ਜਾ ਦੱਸਾਂਗੇ ਕਈ ਵਾਰ ਦੁਆਰਾ ਯਾਦ ਕਰਨੀਆਂ ਪੈਂਦੀਆਂ ਗੱਲਾਂ ਤੁਸੀਂ ਰਾਜਪਾ ਕਰਨੋਂਗੇ ਸਾਡੇ ਦੇ ਇੱਕ ਖੂਨ ਦੇ ਛਿੱਟੇ ਥੋੜੇ ਤੇ ਨੇ ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀ ਤੁਹਾਡੀਆਂ ਕਰਤੂਤਾਂ ਕੀ ਨੇ ਕੀ ਤੁਸੀਂ ਕਰਦੇ ਰਹੇ ਹੋ ਅੱਜ ਵੀ ਮੈਂ ਕਹਨਾ ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੇ ਦਾਦੀ ਇੰਦਰਾ ਗਾਂਧੀ ਜੀ ਆਪਣੇ ਫਾਦਰ ਰਜੀਵ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾਂ ਨੂੰ ਜਿਵੇਂ ਵਰਤਕੇ ਸਿੱਖਾਂ ਨੂੰ ਸ਼ਹੀਦ ਕਰਵਾਇਆ ਸ਼ਹੀਦ ਪੰਜਾਬ ਨੂੰ ਤਬਾਹ ਕੀਤਾ ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ 'ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਦੇਸ਼ ਦੇ ਵਿੱਚ ਵੀ ਡਿਸਟੈਬਲਾਈਜ਼ ਹੋ ਜਾਣ ਸਿੱਖ ਬੇਚੈਨ ਹੋ ਜਾਣ ਸਿੱਖ ਸਿੱਖਾਂ ਨੂੰ ਦੁਸ਼ਮਣ ਬਣਾ ਦिए ਇਹ ਦੇਸ਼ ਦਾ ਉਹ ਕੋਸ਼ਿਸ਼ ਰਾਹੁਲ ਗਾਂਧੀ ਨੇ ਕੀਤੀ